ਅਕਾਲ ਬਾਈ, ਹੋਰ ਕੀ ਹਾਲ ਚਾਲ ਤੁਹਾਡਾ? ਆਪਣੀ ਵੀਡੀਓ ਦੇ ਵਿੱਚ ਅੱਜ ਦੀ ਵੀਡੀਓ 'ਚ ਨਾ ਆਪਾਂ mastitis ਦਾ ਟ੍ਰੀਟਮੈਂਟ ਦੱਸਾਂਗੇ ਆਪਣੀ ਗਾਂ ਦੇ। ਜਿਹੜੀ ਗਾਂ ਦੇ ਬਈ ਇੱਕ ਥਣ ਨੂੰ mastitis ਹੋ ਜਾਂਦਾ, ਕਿ ਜਿਨ੍ਹਾਂ ਦੇ ਅਡਰ ਨੂੰ ਵੀ ਹੋ ਜਾਂਦਾ ਹੁੰਦਾ, ਪਰ ਇਕੱਲੇ ਜਿਹਨਾਂ ਦੇ ਥਣ ਦੇ ਵਿੱਚ ਛਿੱਡੀਆਂ ਆਉਂਦੀਆਂ ਤੇ ਜ਼ਿਆਦਾ ਛਿੱਡੀਆਂ ਦੇ ਨਾਲ ਥੋੜਾ ਜਿਹਾ ਦੁੱਧ ਰਹਿ ਜਾਂਦਾ, ਦੋ ਕੁ ਘੁੱਟਾਂ, ਉਹਦੇ ਕਰਕੇ ਨਾ ਆਪਾਂ ਲਾ ਦਾਂਗੇ ਇੱਕ ਵੈਟ ਕੇਅਰ ਦੇ ਵੀਟਾਸੈਫ, ਤਿੰਨ ਐਂਟੀਬਾਇਓਟਿਕ ਲਾ ਦਾਂਗੇ 4.5 ਗ੍ਰਾਮ ਦੇ, ਤੇ ਨਾਲ ਆਪਾਂ ਮੈਗਲੂਡਾਈਨ ਲਾ ਦਾਂਗੇ। 2 ਦਿਨ ਮੈਗਲੂਡਾਈਨ ਲਾ ਦਾਂਗੇ ਆਪਾਂ 15-15 ml ਤੇ 3 ਦਿਨ ਲਾ ਦਾਂਗੇ ਆਪਾਂ ਵਿਟਾਮਿਨ ਸੀ ਦੇ ਇੰਜੈਕਸ਼ਨ, ਉਹ 10-10 ml ਲਾ ਦਿੰਦੇ ਆ। ਆਪਣੀ ਗਾਂ ਨੂੰ ਹੋਇਆ ਵਿਆ ਤੇ ਆਪਾਂ ਉਹਦਾ ਟ੍ਰੀਟਮੈਂਟ ਕਰਦੇ ਆ। ਤੇ ਨਾਲ ਆਪਾਂ ਉਹਨੂੰ ਆਹ ਡਿਟੋਲ ਦੀ ਸ਼ੀਸ਼ੀ ਹੁੰਦੀ ਹੈ ਐਡੀ ਸਾਰੀ, ਤੇ ਇਹਦੇ ਆਪਾਂ ਤਿੰਨ ਹਿੱਸੇ ਕਰ ਲਏ, ਦੁੱਧ ਦੇ ਵਿੱਚ ਪਾ ਕੇ ਦੇ ਸਕਦੇ ਆ, ਤੇ ਇਹਦੇ ਨਾਲ ਵੀ ਬਹੁਤ ਹੁੰਦਾ। ਤੇ ਇੱਕ ਕਈ ਟਰਾਈਸੋਡੀਅਮ ਸਿਟਰੇਟ ਆਉਂਦਾ ਹੁੰਦਾ, ਤੇ ਉਹਦੇ ਨਾਲ ਜਿਵੇਂ 100 ਗ੍ਰਾਮ ਲੈ ਲਏ ਤੇ ਉਹਦੀਆਂ ਪੰਜ ਪੁੜੀਆਂ ਬੰਨ੍ਹ ਕੇ ਤੇ ਉਹਨੂੰ 5 ਦਿਨ ਦੇ ਦੇ ਲਗਾਤਾਰ। ਇਹ ਟ੍ਰੀਟਮੈਂਟ ਹੁੰਦਾ, ਇਹਦੇ ਨਾਲ ਨਾ mastitis ਜਮਾਂ ਹੀ ਜਾ ਵੜਦੀ ਆ ਉਹ ਥਣ ਚੋਂ। ਤੇ ਅੱਜ ਆਪਾਂ ਕਰਨ ਲੱਗੇ ਆ ਟ੍ਰੀਟਮੈਂਟ, ਤੇ ਫਿਰ ਆਪਾਂ ਕੱਟੀ ਦਾ ਵੀ ਕਰਦੇ ਆ ਟ੍ਰੀਟਮੈਂਟ। ਤੇ ਆਹ ਭਰ ਲਗੇ ਆਪਾਂ ਇੰਜੈਕਸ਼ਨ ਕਰ ਦੇ। ਤੇ ਬਈ ਹੁਣ ਜਿਹੜੀ ਆ ਇਹਦੇ ਵਿੱਚ ਇੱਕ ਮਿਲ ਜਾਂਦੀ ਆਪਾਂ ਨੂੰ ਸੂਈ, ਸਿਰੰਜ ਤੇ ਨਾਲ ਐਂਟੀਬਾਇਓਟਿਕ, ਡਿਸਟਿਲਡ ਵਾਟਰ, ਤੇ ਇਹਨੂੰ ਮਿਕਸ ਕਰਕੇ ਤੇ ਮੈਗਲੂਡਾਈਨ ਤੁਹਾਨੂੰ ਸਾਰੇ ਮੈਂ ਭਰ ਕੇ ਸਿਰੰਜ 'ਚ ਫਿਰ ਆਪਾਂ ਲਾਉਣੇ ਆ। ਕਰ ਹਾਂਜੀ ਵੀਰੇ, ਹੁਣ ਇਹਦੇ ਆਪਾਂ ਤਿੰਨ ਟੀਕੇ ਲਾ ਦਾਂਗੇ ਤੇ ਤਿੰਨੇ ਭਰ ਲਿਆ। ਤੇ ਜਿਹੜਾ ਹੁੰਦਾ ਆਪਣਾ ਵਿਟਾਮਿਨ ਸੀ, ਇਹਨੂੰ ਸਿਰਫ ਇੱਕ ਸਾਈਡ ਲਾਓ, ਤੇ ਮੈਗਲੂਡਾਈਨ ਤੇ ਦੂਜਾ ਆਪਣਾ ਆ ਵੀਟਾਸੈਫ, ਇਹਨੂੰ ਦੂਜੀ ਸਾਈਡ ਲਾ ਦਿਓ। ਇਹਨੂੰ ਬਚਾ ਕੇ ਲਾਵੇ, ਇੱਕ ਥਾਂ ਤੇ ਨਾ ਲਾਵੇ, ਸੂਈ ਅੱਡ ਅੱਡ ਥਾਂ ਲਾਵੇ, ਨਹੀਂ ਤੇ ਇਨਫੈਕਸ਼ਨ ਹੋ ਸਕਦੀ ਹੁੰਦੀ ਆ। ਤੇ ਹੁਣ ਆਪਾਂ ਇਹਦੇ ਟੀਕੇ ਲਾ ਦਈਏ ਤੇ ਫਿਰ ਮਿਲਦੇ ਆ। ਵੀਰੇ, 3 ਦਿਨ ਦਾ ਲਗਾਤਾਰ ਟ੍ਰੀਟਮੈਂਟ ਆ ਫਿਰ। ਤੇ ਆ ਦੋ ਵੀਟਾਸੈਫ ਰਹਿ ਗਏ, ਤੇ ਆਪਣਾ ਆ 30 ml ਸੀਗਾ ਤੇ ਉਹ 40 ml ਸੀ ਉਹ। ਤੇ ਫਿਰ ਆ ਇੰਨੇ ਕੁ ਲੱਗ ਜਾਂਦੇ ਤਾਂ 100% ਇਲਾਜ ਆ, mastitis ਜਾ ਵੜਦੀ ਹੈ। ਇਹ ਇਕੱਲੇ ਨਾ ਲਾਵੇ, ਨਾਲ ਡਿਟੋਲ ਵੀ ਦੇਵੇ। ਡਿਟੋਲ ਦੀ ਇੱਕ ਸ਼ੀਸ਼ੀ ਲਿਆਵੇ ਪਾਈਆ ਕੁ ਦੀ, ਪਾਈਆ ਜਾਂ 250 ਗ੍ਰਾਮ ਹਨਾ, ਤੇ ਉਹਦੇ ਤਿੰਨ ਹਿੱਸੇ ਕਰ ਲਏ, ਦੁੱਧ 'ਚ ਪਾ ਕੇ ਉਹਨੂੰ ਦੇ ਦੇ, ਇੱਕ ਅੱਜ, ਫਿਰ ਕੱਲ੍ਹ ਨੂੰ, ਫਿਰ ਪਰਸੋਂ, ਤੇ ਉਹਦੇ ਨਾਲ ਆਰਾਮ ਮਿਲ ਜਾਂਦਾ। ਤੇ ਟਰਾਈਸੋਡੀਅਮ ਸਿਟਰੇਟ ਲਿਆਵੇ 100 ਗ੍ਰਾਮ ਤੇ ਉਹਦੀਆਂ ਪੰਜ ਪੁੜੀਆਂ ਬੰਨ੍ਹ ਲਵੇ। ਆਹ ਚੀਜ਼ ਬਣ ਜਾਂਦੀ ਉਸ ਤੋਂ ਬਾਅਦ ਥਣ ਦੇ ਵਿੱਚੋਂ, ਇਹ ਤਿੰਨ ਟਾਈਮ ਦਿਨ 'ਚ ਕੱਢਣਾ ਪੈਂਦਾ। ਇਹ mastitis, ਇਹ ਨਹੀਂ ਤਾਂ ਇਨਫੈਕਸ਼ਨ ਜ਼ਿਆਦਾ ਫੈਲਾ ਦਿੰਦੀ ਆ। ਆਹ ਦੇਖੋ ਕਿਵੇਂ ਦੁੱਧ ਜੰਮਿਆ, ਪਾਣੀ ਬਣਿਆ ਪਿਆ। ਹੁਣ ਡਿਟੋਲ ਵੀ ਦਿੰਨੇ ਆ ਇਸ ਤੋਂ ਬਾਅਦ।